ਚਾਚਾ ਜੀ, ਦੇਖੋ ਬਾਹਰ ਕਿੰਨਾ ਮੀਂਹ ਪੈਂਦਾ।
ਸੱਚੀ?
ਹਾਂਜੀ।
ਕਿੰਨਾ ਕੁ?
ਬਹੁਤ ਜ਼ਿਆਦਾ।
ਓਏ ਹੋਏ, ਮੈਨੂੰ ਲੱਗਦਾ ਮੇਰੇ ਦੇਖਣ ਨੂੰ ਹਟ ਹੀ ਜਾਣਾ। Welcome to my vlog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਸਵਿੰਦਰ ਸਿੱਧੂ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਆਜੋ ਦੇਖਦੇ ਹਾਂ ਮੀਂਹ, ਕਹਿੰਦੇ ਮੀਂਹ ਪੈਂਦਾ ਹੈ। ਵਾਹਿਗੁਰੂ। ਲੈ, ਨੂਰਾ ਨੱਚਣ ਲੱਗਿਆ। ਇੱਕ ਮਿੰਟ, ਨਾ ਲੋਟ ਨਹੀਂ ਲੱਗਿਆ ਇਹ। ਨਾਰੀਆਂ ਲੱਗਦਾ ਸੀਗਾ ਆਪਾਂ। ਹੁਣ ਆਵਾਜ਼ ਆਉਂਦੀ ਹੈ ਉਹਦੀ? ਯਾ ਯਾ। ਬਈ ਮੇਰੀਆਂ ਭਤੀਜੀਆਂ ਜੀ ਲਵਾਈ ਰੱਖਦੀਆਂ ਨੇ ਮੇਰੇ ਨਾਲ, ਮੈਂ ਕਹੀਏ ਬਹੁਤ ਵਿਚਾਰੀਆਂ। ਬੱਚਾ, ਬੱਚੇ ਦੇ ਦੰਦ ਨਹੀਂ ਲੈ ਗਿਆ ਚੂਹਾ। ਵਾਓ ਵਾਓ ਚਾਚਾ ਵਾਓ, ਚਾਚਾ ਵਾਓ ਵਾਲੀ ਵੀ ਆਉਂਦੀ ਹੁੰਦੀ ਹੈ ਇੱਕ। ਗਿੱਲਾ ਨਾ ਹੋ ਜੇ ਚਾਚਾ। ਵਾਓ ਵਾਓ, ਕੋਈ ਗੱਲ ਨਹੀਂ ਚਾਚਾ, ਵਾਓ। ਲਿਆ ਫੜਾਈ ਉਰੇ, ਮੈਨੂੰ ਫੜਾ ਦੇ। ਗੀਚੋ ਗੀਚੋ, ਮੈਂ ਕਿਤੇ ਨਾ ਪੈ ਜੇ ਪੁੱਤ ਮੀਂਹ ਗਿੱਲਾ। ਬਹੁਤ ਬਈ ਬਹੁਤ, ਵਾਹ ਵਾਹ। ਉਹ ਸਾਡੀ ਬੁੜੀ ਭੱਜੀ ਫਿਰਦੀ ਆ ਬਈ। ਬਈ ਕੰਮ ਜਿਵੇਂ ਕਹਿੰਦੇ ਆ, ਸਾਡੇ ਗੁਆਂਢਣ ਨੇ, ਗੁਆਂਢਣ ਆਂਟੀ ਆਈ ਆਈ। ਬਈ ਮੀਂਹ ਦੇ ਨਜ਼ਾਰੇ ਵਿੱਚ ਧੁੱਪ ਆ, ਬਾਂਦਰ ਬਾਂਦਰੀ ਦਾ ਵਿਆਹ ਹੁੰਦਾ ਲੱਗਦਾ ਮੈਨੂੰ। ਵਿੱਚ ਜਿਹੜੀ ਧੁੱਪ ਆ ਮਾੜੀ ਮਾੜੀ, ਬਾਂਦਰ ਬਾਂਦਰੀ ਦਾ ਵਿਆਹ ਹੁੰਦਾ ਲੱਗਦਾ। ਆਹ ਦੇਖ ਲਓ ਟਾਹਲੀ ਕਿੰਨੀ ਵੱਧ ਗਈ। ਐ ਵੱਧਦਾ ਸਾਉਣ ਚ ਦਰਖਤ, ਬਹੁਤ ਵੱਧਦਾ ਸਾਉਣ ਚ ਦਰਖਤ ਨਾ। ਕਿੱਥੇ ਗਈ ਟਾਹਲੀ?
ਬਾਂਦਰ ਬਾਂਦਰੀ ਦਾ ਨਹੀਂ ਹੁੰਦਾ।
ਹਾਂ।
ਗਿੱਦੜ ਗਿੱਦੜੀ ਦਾ ਹੁੰਦਾ।
ਗਿੱਦੜ ਗਿੱਦੜੀ ਦਾ? ਯਾ, ਗਿੱਦੜ ਗਿੱਦੜੀ ਦਾ। ਹਾਂ, ਤੇ ਗਿੱਦੜ ਗਿੱਦੜੀ ਦਾ ਹੁੰਦਾ, ਮੈਂ ਵੀ ਭੁੱਲ ਗਿਆ, ਭੁੱਲ ਗਿਆ ਮੈਂ ਵੀ, ਗਿੱਦੜ ਗਿੱਦੜੀ ਦਾ ਹੁੰਦਾ ਹੈ। ਦੇਖ ਲਓ ਜ਼ੂਮ ਕਰੇ ਤੇ ਕਿੱਥੇ ਬੱਚਾ ਭੱਜ ਗਿਆ ਫੇਰ।
ਵੀ ਧੁੱਪ 'ਚ ਮੀਂਹ ਪੈ ਰਿਹਾ, ਵਾਹ ਜੀ ਵਾਹ। ਸੱਚੀ ਬਾਂਦਰ ਬਾਂਦਰੀ, ਗਿੱਦੜ ਗਿੱਦੜੀ?
ਗਿੱਦੜ ਗਿੱਦੜੀ।
ਇਹਦੇ ਕਰੰਟ ਨਾ ਲਵਾ ਲਈਂ। ਆਹ ਸਾਡੇ ਬਹੁਤ ਕੱਚਾ ਕੰਮ ਆ, ਇਹ ਪੱਕਾ ਕਰਾਉਣ ਵਾਲਾ ਜੀ। ਇਹ ਅਸੀਂ ਕਰਾਵਾਂਗੇ, ਬਸ ਸਾਡੇ ਧਿਆਨ ਥੋੜ੍ਹੇ ਘੋਲ ਕਰ ਦਿੰਦੇ ਆ।
ਧੁੱਪ 'ਚ ਮੈਜਿਕ ਹੋ ਗਿਆ।
ਮੋਬਾਈਲ ਦਾ ਹੱਲ ਕਰਦੇ ਫਿਰਦੇ ਆ ਹੁਣ ਤਾਂ। ਇੱਕ ਮੋਬਾਈਲ ਹੋਰ ਮਿਲਣਾ। ਦੇਖੋ ਜਮਾਂ ਧੁੱਪ, ਸੱਚੀ ਮੁੱਚੀ ਧੁੱਪ 'ਚ ਮੀਂਹ ਪੈ ਰਿਹਾ।
ਮੈਜਿਕ ਹੋ ਗਿਆ।
ਚਾਚਾ ਵਾਓ ਕਹਿ, ਕਹੀਂ ਚਾਚਾ ਵਾਓ ਕਹਿ, ਕਹਿ ਪੁੱਤ ਤੂੰ ਚਾਚਾ ਵਾਓ ਕਹਿ ਦੇ। ਚਾਚਾ ਵਾਓ। ਚਾਚਾ ਵਾਓ ਕਹਿ, ਕਹਿ ਪੁੱਤ ਤੂੰ ਕਹਿ ਚਾਚਾ ਵਾਓ।
ਮੈਜਿਕ ਹੋ ਗਿਆ, ਕਿੰਨੀ ਧੁੱਪ ਆ ਗਈ।
ਮੈਜਿਕ, ਚਾਚਾ ਤੂੰ ਕਹਿ ਮੈਜਿਕ ਹੋ ਗਿਆ, ਦੇਖੋ ਧੁੱਪ, ਚਾਚਾ ਕਹਿ।
ਉੱਧਰ ਦੇਖੋ ਧੁੱਪ।
ਕਹਿ ਦੇ ਪੁੱਤ, ਚਾਚਾ ਵਾਓ।
ਨਹੀਂ, ਉੱਧਰ ਉਹ ਰਸੋਈ ਕੰਨੀ।
ਹਾਂ, ਬਹੁਤ ਧੁੱਪ ਆ, ਦੇਖੋ ਧੁੱਪ 'ਚ ਮੀਂਹ ਪੈ ਰਿਹਾ ਪੂਰਾ। ਕਿਣ ਮਿਣ ਹੋ ਰਹੀ ਆ, ਕਿਣ ਮਿਣ ਕਿਣ ਮਿਣ ਪੈਂਦੀਆਂ ਕਣੀਆਂ। ਵਾਹਿਗੁਰੂ ਵਾਹਿਗੁਰੂ। ਚਲੋ ਵਧੀਆ ਭਾਈ, ਮੀਂਹ ਪੈ ਗਿਆ, ਠੰਡਾ ਮੌਸਮ ਹੋ ਗਿਆ। ਭਾਈ ਜਿਹਦੀਆਂ ਮੱਕੀਆਂ ਮੁੱਕੀਆਂ ਵੱਢੀਆਂ ਗਈਆਂ, ਉਹ ਗੱਲ ਵੱਖਰੀ ਆ, ਮੱਕੀ ਜਿਹਦੀ ਵੱਢੀ ਗਈ, ਜਿਨ੍ਹਾਂ ਦੀਆਂ ਰਹਿੰਦੀਆਂ ਨੇ, ਉਹਨਾਂ ਦਾ ਔਖਾ ਹੋ ਜਾਣਾ। ਬਾਕੀ ਭਾਈ ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਦੇ ਚੌਲਾਂ 'ਚ ਪਾਣੀ 'ਚ ਚੌਲਾਂ ਦਾ ਸੈੱਟ ਆ, ਪਹੀਆਂ ਪੁਹੀਆਂ ਵੀ ਇੱਕ ਕਰਤੀਆਂ ਰੱਬ ਦੀ ਮਿਹਰ ਨਾਲ। ਜਿਨ੍ਹਾਂ ਦੇ ਮੱਕੀ ਮੁੱਕੀ ਖੜ੍ਹੀ ਆ, ਉਹ ਔਖਾ ਹੋ ਜਾਂਦਾ। ਵਿੱਚ ਕਈ ਝੋਟੇ ਪਾਣੀ ਦੇ ਵਿੱਚ ਹੀ ਵੱਢੀ ਜਾਂਦੇ ਆ, ਪਾਣੀ ਦੇ ਵਿੱਚ ਹੀ ਬਣਾਈ ਜਾਂਦੇ ਨੇ, ਵਿੱਚ ਹੀ ਵੱਢੀ ਜਾਂਦੇ ਨੇ ਪਾਣੀ 'ਚ ਹੀ। ਉਹ ਅੱਡੋ ਅੱਡੀ ਆ ਸਿਸਟਮ, ਜਿਹਦੇ ਚਲੋ ਨਹੀਂ ਤਗੜੇ ਟਰੈਕਟਰ ਹੈਗੇ, ਫਿਰ ਔਖਾ ਹੋ ਜਾਂਦਾ। ਰੱਬ ਸਾਰਿਆਂ ਨੂੰ ਭਾਈ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਪ੍ਰਮਾਤਮਾ ਹੈ ਕੁਛ ਨਹੀਂ ਦੁਨੀਆ ਤੇ। ਆਹ ਹੁਣ ਤਾਂ ਦੇਖ ਲਓ ਧੁੱਪ 'ਚ ਮੀਂਹ ਪਈ ਜਾਂਦਾ। ਦੁਨੀਆਦਾਰੀ ਆ, ਰੰਗ ਨੇ ਦੁਨੀਆਦਾਰੀ ਦੇ ਰੰਗ ਤਮਾਸ਼ੇ, ਕਦੇ ਬਾਹਲੇ ਕਦੇ ਘੱਟ, ਹਾਸੇ ਤਮਾਸ਼ੇ। ਹਾਸੇ ਤਮਾਸ਼ੇ।
ਪਤਾ ਨਹੀਂ।
ਪਤਾ ਕਰੋ ਫਿਰ, ਗੂਗਲ ਮਾਰੋ ਵੀ ਹਾਸੇ ਤਮਾਸ਼ੇ ਹੁੰਦੇ ਆ, ਕੀ ਹੁੰਦੇ ਆ? ਕੀ ਹੁੰਦੇ ਆ?
ਪਤਾ ਨਹੀਂ ਮੈਨੂੰ।
ਪਤਾ ਨਹੀਂ ਮੈਨੂੰ, ਹੋਰ ਕਿਹਨੂੰ ਪਤਾ? ਟਾਹਲੀ ਦੇਖ ਲਾ ਪੁੱਤ ਕਿੰਨੀ ਵਧ ਗਈ ਹੈ ਨਾ। ਟਾਹਲੀ ਵੀ ਬਹੁਤ ਵਧਦੀ ਆ, ਸਹੁੰ ਲੱਗੇ। ਜਿਹਨੇ ਹੁਣ ਲਾਉਣਾ ਵੀ ਹੁਣ ਦਰਖਤ ਲਾਓ, ਇੱਕਦਮ ਵਧ ਰਹੇ ਨੇ। ਮੈਂ ਕਹਿੰਦਾ ਰਾਤ ਨੂੰ ਜੇ ਲਾ ਕੇ ਰੱਖ ਦਈਏ ਨਾ, 3-4 ਇੰਚ ਰੋਜ਼ ਵਧਦੀ ਹੈ ਟਾਹਲੀ।
ਸਾਉਣ ਸਾਉਣ ਦੇ ਨੇ ਵਧੀਆ ਬਣ ਜਾਣਾ। ਬੈਲ ਦੇ ਅੱਧ ਬਰਾਬਰ ਚਲੀ ਜਾਊ ਬੈਲ ਦੇ, ਅੱਧੀ ਤਾਂ ਅੱਧ ਅੱਧ ਤੱਕ ਚਲੀ ਜਾਊ ਬੈਲ ਦੇ।
ਹਾਂ, ਉਹ ਡੰਡੇ ਤੱਕ ਤਾਂ ਹੋ ਗਈ ਅੱਧੇ।
ਹਾਂ।
ਜੜ ਤੱਕ।
ਉਹੀ ਕਹਿਣਾ ਵੀ ਅੱਧ ਤੱਕ ਹੋ ਗਈ, ਉਹਦੇ ਪੱਤਿਆਂ ਤੱਕ ਪਹੁੰਚ ਗਈ, ਅੱਧ 'ਚ ਪਹੁੰਚ ਜਾਣਾ ਇਹਨੇ, ਕਿਉਂਕਿ ਸਾਉਣ ਸਾਉਣ 'ਚ ਮੀਂਹ ਪੈਣਾ, ਮੀਂਹ ਪਏ ਤੇ ਰੋਜ਼ ਵਧਣਾ ਟਾਹਲੀ ਨੇ। ਹਾਂਜੀ, ਹੁਣ ਸਾਰੇ ਭੈਣ ਭਰਾ ਤੁਸੀਂ ਬਹੁਤ ਸਾਥ ਦਿੰਦੇ ਹੋ ਜੀ, ਐਂ ਆਪਦੇ ਭਰਾ ਨੂੰ ਸਾਥ ਦਿਆ ਕਰੋ।
ਧੁੱਪ ਕਿੰਨੀ।
ਇੱਧਰ ਸਾਡਾ ਛੋਟਾ ਗੇਟ ਆ, ਉੱਧਰ ਸਾਡਾ ਵੱਡਾ ਗੇਟ ਆ। ਹਾਂਜੀ, ਬਾਹਰ ਦੀ ਦਿਖਾ ਜੁੱਤਿਆ, ਬਾਹਰ ਦੀ, ਬਾਹਰ ਦੀ ਦਿਖਾ ਦੇ। ਮੈਂ ਬਾਹਰ ਨਿਕਲਦਾ ਨਹੀਂ ਹੈਗਾ, ਮੈਨੂੰ ਆਇਆ ਵੀ ਮੈਂ ਤੁਰ ਕੇ ਹੀ ਨਿਕਲੂੰਗਾ। ਮੇਰੇ ਤੇ ਵੀ ਮਾਰਦੀ।
ਹਾਂ।
ਕੋਈ ਗੇਟ ਦਿਖਾ ਦੇ ਬਸ। ਮੇਰੇ ਤੇ ਵੀ ਕੈਮਰਾ ਕਰ ਇੱਧਰ। ਆਹ ਸਾਡਾ ਛੋਟਾ ਗੇਟ ਆ, ਉਹ ਵੱਡਾ, ਉਹ ਵੱਡਾ ਗੇਟ ਆ। ਉਧਰ ਨੂੰ ਬੀਹੀ ਦਿਖਾ ਦੇ ਪਰੇ ਨੂੰ। ਇੱਧਰ ਨੂੰ ਸਾਡੀ ਬੀਹੀ ਵੀ ਹੈ ਸੱਜਣੋ। ਪਰੇ ਬੀਹੀ, ਇਹ ਬੀਹੀ ਨਹੀਂ ਪਤਾ, ਇੱਧਰ ਬੀਹੀ, ਵੱਡੀ ਬੀਹੀ। ਇੱਧਰੋਂ ਬਸ ਸਾਡੇ ਹੀ ਘਰ ਨੇ, ਤਿੰਨ ਘਰ ਨੇ, ਫੌਜੀ ਦਾ ਘਰ ਹੋ ਗਿਆ। ਆ ਜਾਓ ਬਸ, ਆ ਜਾਓ। ਮੇਰੇ ਤੇ ਕੈਮਰਾ ਸਿੱਖੋ।
ਪਾਣੀ ਵਾਲਾ।
ਪਾਣੀ ਬਾਹਲਾ?
ਨਹੀਂ ਯਾਰ।
ਮੈਂ ਕਿਤੇ ਭਰਿਆ ਜਾਂਦਾ, ਅੱਗੇ ਤਾਂ ਭਰੇ ਜਾਂਦੇ ਹੁੰਦੇ ਸੀ ਰਾਹ ਭਾਈ, ਹੁਣ ਤਾਂ ਓਨਾ ਪਾਣੀ ਜਾਂਦਾ ਵੀ ਨਹੀਂ, ਅੱਗੇ ਤਾਂ ਭਰਿਆ ਜਾਂਦਾ ਹੁੰਦਾ ਸੀਗਾ। ਮੂਹਰੇ ਆ ਸਾਡੀ ਚੜ੍ਹਾਈ ਆ ਜਾਂਦੀ ਹੈ ਜੀ। ਮੈਂ ਜਦੋਂ ਘਰੋਂ ਨਿਕਲਣਾ ਹੁੰਦਾ ਕਮਰੇ ਚੋਂ ਬਾਹਰ, ਇਹ ਚੜ੍ਹਾਈ ਮੇਰੇ ਤੋਂ ਚੜ੍ਹਨੀ ਹੁੰਦੀ, ਬੰਦਾ ਚਾਹੀਦਾ ਨਾਲ, ਫੇਰ ਗੱਲ ਬਣਦੀ ਹੈ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਵੀ ਹੋ ਗਿਆ, ਜਿਹੜਾ ਵੀ ਹੋ ਗਿਆ, ਮੈਂ ਫਿਲਮ ਹੀ ਮਾਰ ਦਿੰਦਾ ਐ ਕੱਟ, ਇਹੋ ਜਿਹੀ ਤਾਂ ਨਹੀਂ ਗੱਲ ਐ। ਐ ਤਾਂ ਫਿਲਮ ਹੀ ਕੱਟ ਵੀ ਮਾਰਦੀ ਐ, ਠਾ ਮੂਹਰੇ ਵੀ ਠਾਲ ਦਈਦੀ ਆ। ਰਨ।
ਡੱਪ।
ਡਰਨ ਡਰਨ ਦੇ ਦੇ। ਕਰੀਦੇ ਆ ਹਾਸੇ ਤਮਾਸ਼ੇ ਭਾਈ, ਕੀ ਕਰੀਏ ਜੇ ਹੁਣ ਜ਼ਿੰਦਗੀ ਕੱਢਣੀ ਆ ਕਿਸੇ ਲੋਟ। ਹਾਂ, ਚਲੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਕਹਿਣਾ? ਦੱਸੋ, ਦੱਸੋ, ਦੱਸੋ।
8 ਮਿੰਟ ਨੇ।
ਕੋਈ ਨਾ, ਕੋਈ ਨਾ, ਉਹ ਕੋਈ ਗੱਲ ਨਹੀਂ, ਪਤਾ ਮੈਨੂੰ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਅੱਜ ਦੇਖਿਆ ਸੀ ਧੁੱਪ ਦੇ ਵਿੱਚ ਮੀਂਹ ਪੈਂਦਾ।
ਮੀਂਹ।
ਕਲੈਪਿੰਗ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੱਧ ਤੋਂ ਵੱਧ ਦੇਖਿਓ, ਵੱਧ ਤੋਂ ਵੱਧ ਕਮੈਂਟ ਕਰਿਓ, ਸਪੋਰਟ ਕਰੋ ਆਪਦੇ ਭਰਾ ਨੂੰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।